ਧਾਨਕ ਸਮਾਜ ਵੱਲੋਂ ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਮਨਾਇਆ ਗਿਆ, ਮੈਨੂੰ ਦੇਖ ਕੇ ਬਹੁਤ ਹੀ ਮੇਰਾ ਮਨ ਖੁਸ਼ ਹੋਇਆ। ਖਾਸ ਤੌਰ ਤੇ ਜਿਹੜਾ ਧਾਨਕ ਸਮਾਜ ਇੰਨੀ ਵੱਡੀ ਤਾਦਾਦ ਦੇ ਵਿੱਚ ਇਕਜੁੱਟ ਹੋਇਆ, ਤੇ ਇਹਦਾ ਮੈਂ ਸ਼੍ਰੇਅ ਸਤੀਸ਼ ਜੀ ਨੂੰ ਦੇਣਾ ਚਾਹਾਂਗਾ। ਜਿੱਦਾਂ ਵਿਜੇ ਦਾਨਵ ਜੀ ਨੇ ਦੱਸਿਆ ਵੀ ਬੜੇ ਚਿਰ ਬਾਅਦ ਇੱਕ ਕ੍ਰਾਂਤੀਕਾਰੀ ਨੌਜਵਾਨ ਅੱਗੇ ਆਇਆ ਹੈਗਾ, ਤੇ ਇਸ ਗੱਲ ਦੀ ਵਧਾਈ ਵੀ ਹੈ। ਇਹਨਾਂ ਦੇ ਅੱਜ ਜੱਜ ਵੀ ਨੇ ਇੱਥੇ ਆਏ ਹੋਏ ਹਨਾ, ਐਮਪੀ ਵੀ ਬਣੇ ਨੇ, ਤਾਂ ਬੱਚੇ ਤਰੱਕੀ ਕਰ ਰਹੇ ਨੇ। ਤਾਂ ਬਿਲਕੁਲ ਇਹਨਾਂ ਨੇ ਕਿਹਾ ਵੀ ਇਹ ਲੜਾਈ ਨਹੀਂ ਕਰਨੀ, ਪੜ੍ਹਾਈ ਕਰਨੀ ਹੈ। ਮੈਨੂੰ ਬਹੁਤ ਅੱਛਾ ਲੱਗਿਆ ਜਿਸ ਤਰ੍ਹਾਂ ਅਰੇਂਜਮੈਂਟ ਕੀਤਾ। ਇਹ ਇੱਕ ਵਧੀਆ ਸਮਾਜ ਦੀ ਜਿਵੇਂ ਕਹਿੰਦੇ ਆਉਣ ਵਾਲੀ ਸੋਚ ਹੈ ਇਹ ਸਾਹਮਣੇ।
ਸਰ, ਲੱਗਦਾ ਵੀ ਸਤੀਸ਼ ਜੀ ਦੇ ਕਾਰਨ ਦੇ ਸਮਾਜ ਅੱਗੇ ਵਧੂਗਾ ਹੁਣ?
ਬਿਲਕੁਲ ਵਧੂਗਾ, ਇਹਨਾਂ ਦੇ ਕਾਰਨ ਹੀ ਵਧੂਗਾ। ਐ ਕੋਈ ਅੱਗੇ ਲੱਗਦਾ, ਜਿਸ ਤਰ੍ਹਾਂ ਇੱਕ ਸਾਡੇ ਭੈਣ ਨੇ ਕਿਹਾ ਸੀ ਵੀ ਜੇ ਦਸ ਜਾਣੇ ਵੀ, ਵਿਜੇ ਦਾਨਵ ਜੀ ਨੇ ਵੀ ਕਿਹਾ, ਦਸ ਨੌਜਵਾਨ ਵੀ ਇਹਨਾਂ ਵਰਗੀ ਕ੍ਰਾਂਤੀਕਾਰੀ ਸੋਚ ਲੈ ਕੇ ਅੱਗੇ ਆ ਜਾਣ ਤਾਂ ਧਾਨਕ ਸਮਾਜ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਇਹਨਾਂ ਦੇ ਵਿੱਚ ਵੀ ਜਜ਼ਬਾ, ਇਹਨਾਂ ਦੇ ਵਿੱਚ ਵੀ ਮਿਹਨਤ ਵਾਲੀ ਸੋਚ ਹੈਗੀ ਹੈ, ਤੇ ਕਬੀਰ ਜੀ ਮਹਾਰਾਜ ਜੀ ਦਾ ਇਹਨਾਂ ਤੇ ਪੂਰਾ ਆਸ਼ੀਰਵਾਦ ਹੈ। ਅੱਜ ਕੋਈ ਵੀ ਸੀਟ ਖਾਲੀ ਨਹੀਂ, ਐਡਾ ਗੁਰੂ ਨਾਨਕ ਸਟੇਡੀਅਮ, ਐਡਾ ਗੁਰੂ ਨਾਨਕ ਭਵਨ ਨੇ ਭਰਿਆ ਹੋਇਆ। ਇਹਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ। ਬਹੁਤ ਨੌਜਵਾਨ ਨੇ ਬਹੁਤ ਹੀ ਸਹੀ ਸੋਚ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਅੱਜ ਸਾਰੇ ਇੱਥੇ ਪ੍ਰਸੰਨ ਨੇ, ਬੜਾ ਆਨੰਦ ਆ ਰਿਹਾ।
ਦੇ ਉਪਰਾਲੇ ਦੇ ਵਿੱਚ ਅੱਜ ਤੀਜੀ ਵਾਰ ਤੁਸੀਂ ਮਨਾ ਰਹੇ ਹੋ ਭਗਤ ਕਬੀਰ ਜੀ ਦਾ, ਸਤਿਗੁਰੂ ਕਬੀਰ ਜੀ ਦਾ ਪ੍ਰਗਟ ਦਿਵਸ, ਕਿੰਨਾ ਇਕੱਠ ਹੋਇਆ ਔਰ ਸਮਾਜ ਵੱਲੋਂ ਕੀ ਸੰਦੇਸ਼ ਮਿਲ ਰਿਹਾ?
ਦੇਖੋ, ਪੰਜਾਬ ਦੇ ਨਾ ਕੋਨੇ-ਕੋਨੇ ਤੋਂ ਲੋਕ ਆਏ ਆ ਤੇ ਅਸੀਂ ਧੰਨਵਾਦੀ ਵੀ ਹਾਂ, ਕਿਉਂਕਿ ਅਸੀਂ ਸਾਰੇ ਡਿਸਟ੍ਰਿਕਟ ਨੂੰ, ਸਾਰੇ ਜ਼ਿਲ੍ਹਿਆਂ ਨੂੰ ਇਹੀ ਕਿਹਾ ਸੀ ਕਿ ਵੀ ਸਿਰਫ ਪੰਜ ਮੈਂਬਰ ਜਿਹੜੇ ਆਉਣ, ਕਿਉਂਕਿ ਕਾਰਨ ਕੀ ਸੀਗਾ ਕਿ ਵੀ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਪੰਜਾਬ ਭਰ ਦੇ ਵਿੱਚ ਕਿ ਹਾਂ, ਇਹੋ ਜਿਹੀ ਥਾਵਾਂ 'ਤੇ, ਜਿਵੇਂ ਕਿ ਪਹਿਲਾਂ ਸਾਨੂੰ ਕਿਹਾ ਜਾਂਦਾ ਸੀ ਕਿ ਪਾਰਟੀ ਦਰੀਆਂ 'ਤੇ ਇਹਨਾਂ ਦੇ ਫੰਕਸ਼ਨ ਹੁੰਦੇ ਆ, ਲੇਕਿਨ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਏਸੀ ਹਾਲ ਬੁੱਕ ਹੋ ਕੇ ਸਤਿਗੁਰੂ ਕਬੀਰ ਮਹਾਰਾਜ ਦੇ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਸੋ ਗੱਲ ਇਹ ਹੈ ਕਿ ਵੀ ਇੱਥੋਂ ਸਾਡੇ ਸਮਾਜ ਦੇ ਵਿੱਚ ਨਾ ਜਿਹੜੀ ਜਾਗਰਤੀ ਲਗਾਤਾਰ ਆ ਰਹੀ ਆ, ਅਸੀਂ ਤਾਂ ਸਤਿਗੁਰੂ ਕਬੀਰ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸਾਰਾ ਕੁਝ ਹੋ ਰਿਹਾ ਆ, ਅਸੀਂ ਧੰਨਵਾਦੀ ਵੀ ਹਾਂ ਕਬੀਰ ਮਹਾਰਾਜ ਜੀ ਦੇ ਕਿ ਜਿਨ੍ਹਾਂ ਨੇ ਕਿ ਸਾਡੇ ਵਿੱਚ ਜਾਗਰਤੀ ਲਿਆਉਣੀ ਸ਼ੁਰੂ ਕਰ ਦਿੱਤੀ ਆ ਤੇ ਬੱਚੇ ਸਾਡੇ ਵਧੀਆ ਲੈਵਲ 'ਤੇ ਮਤਲਬ ਕਿ ਪੜ੍ਹ ਲਿਖ ਵੀ ਰਹੇ ਆ, ਸਭ ਕੁਛ ਹੈ ਜੀ।
ਸਰ, ਸਰਕਾਰ ਵੱਲੋਂ ਅੱਜ ਕੋਈ ਪ- ਨੁਮਾਇੰਦਾ ਨਹੀਂ ਆਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਰਕਾਰ ਗੱਲ ਇਹ ਹੈ, ਜਿਹੜੀ ਲੋਕ ਪੱਖੀ ਸਰਕਾਰ ਹੋਵੇ ਨਾ, ਠੀਕ ਆ, ਉਹ ਹਮੇਸ਼ਾ ਲੋਕਾਂ ਦੇ ਨਾਲ ਰਹਿੰਦੀ ਹੈ। ਜਿਹੜੀ ਲੋਕ ਪੱਖੀ ਸਰਕਾਰ ਨਹੀਂ ਨਾ ਹੁੰਦੀ, ਉਹ ਚੁਟਕਲਿਆਂ ਦੇ ਵਿੱਚ ਹੀ ਲੋਕਾਂ ਨੂੰ ਮਤਲਬ ਹਸਾ ਖੇਡਾ ਕੇ ਬਸ ਖੁਸ਼ ਰਹਿੰਦੀ ਹੈ। ਸੋ ਤਾਂ ਕਰਕੇ ਜਿਹੜਾ ਚੁਟਕਲੇ ਵਾਲੀ ਸਰਕਾਰ ਤੋਂ ਮੈਂ ਕੀ ਲੈਣਾ ਹੈ ਜੀ, ਠੀਕ ਆ। ਅਸੀਂ ਗੱਲ ਇਹ ਕਿ ਵੀ ਅੱਜ ਮੁੱਖ ਮੰਤਰੀ ਸਾਹਿਬ ਨੂੰ ਵੀ ਬਿਆਨ ਕਿਹਾ ਸੀਗਾ, ਬੁਲਾਇਆ ਸੀਗਾ, ਚਾਰ ਮਹੀਨੇ ਤੋਂ ਅਸੀਂ ਲੱਗੇ ਹੋਏ ਸੀਗੇ ਕਿ ਮੁੱਖ ਮੰਤਰੀ ਸਾਹਿਬ ਨੂੰ ਬੁਲਾਉਣਾ ਸੀਗਾ ਇੱਥੇ, ਲੇਕਿਨ ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਇੱਥੇ ਆਉਣਾ ਜ਼ਰੂਰੀ ਨਹੀਂ ਲੱਗਿਆ। ਹੁਣ ਗੱਲ ਇਹ ਹੈ ਕਿ ਜਦੋਂ ਕੋਈ ਇਲੈਕਸ਼ਨ ਦਾ ਮਾਹੌਲ ਸੀਗਾ, ਵੋਟਾਂ ਦਾ ਮਾਹੌਲ ਸੀਗਾ, ਤੇ ਮੇਰੇ ਖਿਆਲ, ਲੇਕਿਨ ਗੱਲ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਸਾਡੇ ਪਿੱਠ ਦੇ ਵਿੱਚ ਖੰਜਰ ਮਾਰਿਆ ਹੈ ਨਾ, ਇਹ ਖੰਜਰ ਹੁਣ ਗੱਲ ਇਹ ਹੈ ਕਿ ਵੀ ਇੰਨਾ ਕੁ ਸਾਡੇ ਮਤਲਬ ਕਿ ਦਰਦ ਕਰ ਗਿਆ ਆ ਕਿ ਅੱਜ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੁਲਾ ਰਹੇ ਸੀਗੇ ਕਿ ਮੁੱਖ ਮੰਤਰੀ ਸਾਹਿਬ ਆਓ, ਲੇਕਿਨ ਅੱਜ ਧਾਨਕ ਸਮਾਜ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਾਈਕਾਟ ਕਰਤਾ ਹੈ।